ਮੰਦਭਾਗੀ ਘਟਨਾ ਜੋ ਵੇਖਣ ਨੂੰ ਸਾਹਮਣੇ ਆਈ ਹੈ ਕਿ ਮੁਕਤਸਰ ਦੀ ਅਨਾਜ ਮੰਡੀ 'ਚ ਪਈ ਕਣਕ ਨੂੰ ਅੱਗ ਲੱਗ ਚੁੱਕੀ ਹੈ। ਜੀ ਹਾਂ, ਬੀਤੇ ਦਿਨ ਦੀ ਇਹ ਗੱਲ ਹੈ, ਤਕਰੀਬਨ ਦੁਪਹਿਰ ਦੇ ਸਮੇਂ 'ਚ ਇਹ ਭਿਆਨਕ ਅੱਗ ਮੁਕਤਸਰ ਸਾਹਿਬ ਦੀ ਮੰਡੀ 'ਚ ਪਈ ਕਣਕ ਨੂੰ ਲੱਗ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦਾ ਖਜ਼ਾਨਾ ਜਿਸ ਨੂੰ ਕਿਹਾ ਜਾਂਦਾ ਹੈ, ਪੂਰੇ ਕਿਸਾਨ ਦਾ ਇੱਕ ਘਰ ਇਸ ਅਨਾਜ ਦੇ ਉੱਤੇ ਨਿਰਭਰ ਹੁੰਦਾ ਹੈ। ਇਹ ਕਣਕ ਦੀ ਫਸਲ ਤੇ ਝੋਨੇ ਦੀ ਫਸਲ ਤੇ ਨਿਰਭਰ ਹੁੰਦਾ ਹੈ। ਮੰਡੀ 'ਚ ਅੱਗ ਲੱਗ ਗਈ ਹੈ ਤੇ ਮੌਕੇ ਤੇ ਲੋਕ ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਤੁਸੀਂ ਦੇਖ ਰਹੇ ਹੋ ਲਾਈਵ ਸਿੱਧੀਆਂ ਤਸਵੀਰਾਂ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਦੀ ਮੰਡੀ 'ਚ ਪਈ ਕਣਕ ਨੂੰ ਅੱਗ ਲੱਗ ਗਈ ਹੈ। ਭਿਆਨਕ ਤਰ੍ਹਾਂ ਨਾਲ ਝੁਲਸ ਰਹੀ ਹੈ ਅੱਗ ਅਤੇ ਕਿਰਤੀ ਕਿਸਾਨਾਂ ਤੇ ਨੇੜੇ ਤੇੜੇ ਦੇ ਖੜੇ ਲੋਕਾਂ ਵੱਲੋਂ ਮੌਕੇ ਤੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ, ਰੇਤ ਮਿੱਟੀ ਦਾ ਇੰਤਜ਼ਾਮ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹੱਥਾਂ ਪੈਰਾਂ ਨਾਲ ਆਪ ਹੀ ਬੁਝਾਉਣ ਲੱਗੇ ਪਏ ਹਨ। ਮੌਕੇ ਤੇ ਕੋਈ ਵੀ ਫਾਇਰ ਬ੍ਰਿਗੇਡ ਨਹੀਂ ਪਹੁੰਚੀ ਹੈ, ਹੋ ਸਕਦਾ ਹੈ ਕਿ ਆ ਰਹੀ ਹੋਵੇ। ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰੰਤੂ ਅੱਗ ਬਹੁਤ ਭਿਆਨਕ ਹੈ। ਅੱਗ ਚਾਰੇ ਪਾਸੇ ਲੱਗ ਚੁੱਕੀ ਹੈ ਤੇ ਅੱਗ ਨੂੰ ਬੁਝਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਕਿ ਮੁਕਤਸਰ ਸਾਹਿਬ ਤੋਂ ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਆਂ ਜਾ ਰਹੀਆਂ ਹਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਜਾਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਤੇ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਮੁਕਤਸਰ ਸਾਹਿਬ ਤੋਂ ਇੱਕ ਵਾਰੀ ਫਿਰ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਭਿਆਨਕ ਜਿਹੜੀ ਅੱਗ ਹੈ ਉਹ ਮੰਡੀ 'ਚ ਲੱਗ ਚੁੱਕੀ ਹੈ।